ਆਮ ਆਦਮੀ ਪਾਰਟੀ 'ਚ ਨਿੱਤ ਨਵੇਂ ਦਿਨ ਕੋਈ ਨਾ ਕੋਈ ਧਮਾਕਾ ਹੋ ਰਿਹਾ ਹੈ। ਹੁਣ ਭਦੌੜ ਹਲਕੇ ਦੇ ਵਿਧਾਇਕ ਲਾਭ ਸਿੰਘ ਉੱਗੋਕੇ ਦੇ PA ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਪਿਛਲੇ ਦਿਨੀ ਖਰੜ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਸੀ ਤੇ ਉਸ ਤੋਂ ਕੁਝ ਸਮਾਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ 'ਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਅਸਤੀਫਿਆਂ ਦਾ ਅਤੇ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਬਾਹਰ ਜਾਣ ਦਾ ਰਸਤਾ ਜਿਹੜਾ ਉਹ ਲਗਾਤਾਰ ਇਹ ਮਾਮਲੇ ਵੱਧਦੇ ਦਿਖਾਈ ਦੇ ਰਹੇ ਨੇ। ਤਾਂ ਵਿਧਾਇਕ ਦੇ PA ਵੱਲੋਂ ਅਸਤੀਫਾ ਦਿੱਤਾ ਕਿਉਂ ਗਿਆ ਹੈ? ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਵਿਧਾਇਕ ਦੇ PA ਨੇ ਅਸਤੀਫਾ ਦੇ ਦਿੱਤਾ ਹੈ ਅਤੇ ਉਸ ਦੇ ਵਿੱਚ ਵਿਧਾਇਕ ਦਾ PA ਹੈ ਜੋ ਆਪਣੇ ਦਿਲ ਦੀ ਗੱਲ ਦੱਸਦਾ ਹੈ ਕਿ ਮੇਰਾ ਮਨ ਬਹੁਤ ਉਦਾਸ ਹੈ, ਬਹੁਤ ਨਮੋਸ਼ੀ ਹੈ, ਜਿਸ ਤਰੀਕੇ ਨਾਲ ਮੈਨੂੰ ਅਸਤੀਫਾ ਦੇਣਾ ਪਿਆ ਤੇ ਮੈਂ ਆਪਣਾ ਅਸਤੀਫਾ ਵਿਧਾਇਕ ਨੂੰ ਭੇਜ ਦਿੱਤਾ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਜਾਂ ਕਹਿ ਲਈਏ ਲਾਭ ਸਿੰਘ ਉੱਗੋਕੇ ਦੇ ਨੇੜਲੇ ਸਾਥੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਵਿਧਾਇਕ ਦੇ PA ਨੇ ਅਸਤੀਫਾ ਇਸ ਕਰਕੇ ਦਿੱਤਾ ਹੈ ਕਿ ਉਸ ਦੀਆਂ ਨਿੱਜੀ ਮਜਬੂਰੀਆਂ ਸੀ, ਨਿੱਜੀ ਕਾਰਨ ਸੀ, ਕਿਉਂਕਿ ਉਹ ਸਮਰੱਥ ਨਹੀਂ ਸੀ ਕੰਮ ਕਰਨ ਦੇ, ਇਸ ਕਰਕੇ ਉਸ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਪਰਿਵਾਰਕ ਮਜਬੂਰੀਆਂ ਦੇ ਕਾਰਨ। ਜੋ ਸੁਰਿੰਦਰ ਸਿੰਘ MLA ਦੇ PA ਸਨ, ਉਹਨਾਂ ਦੇ ਵੱਲੋਂ ਉਸ ਤੋਂ ਬਾਅਦ ਇੱਕ ਹੋਰ ਪੋਸਟ ਸਾਂਝੀ ਕਰਦੇ ਹੋਏ ਸਾਰੀਆਂ ਗੱਲਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਜਾਂਦਾ ਹੈ ਕਿ ਮੈਂ ਅਸਤੀਫਾ ਆਪਣੀਆਂ ਕਿਸੇ ਵੀ ਨਿੱਜੀ ਕਾਰਨਾਂ, ਨਿੱਜੀ ਮਜਬੂਰੀਆਂ ਜਾਂ ਪਰਿਵਾਰਕ ਮਜਬੂਰੀਆਂ ਕਰਕੇ ਦਿੱਤਾ ਹੀ ਨਹੀਂ ਹੈ। ਸਗੋਂ ਪਾਰਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਹੈ, ਹਲਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਭ ਕੁਝ ਕੀਤਾ ਜਾ ਰਿਹਾ ਹੈ, ਉਸ ਤੋਂ ਤੰਗ ਆ ਕੇ ਹੀ ਵਿਧਾਇਕ ਦੇ PA ਨੇ ਅਸਤੀਫਾ ਦਿੱਤਾ ਹੈ। ਇਹ ਗੱਲ ਹੁਣ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਉਸਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਕਿ ਮੇਰੇ ਬਾਰੇ ਜੋ ਗੱਲਾਂ ਫੈਲਾਈਆਂ ਜਾ ਰਹੀਆਂ ਕਿ ਮੈਂ ਪਰਿਵਾਰਕ ਮਜਬੂਰੀਆਂ ਕਾਰਨ ਅਸਤੀਫਾ ਦਿੱਤਾ, ਅਜਿਹਾ ਕੁਝ ਵੀ ਨਹੀਂ ਹੈ। ਪਹਿਲਾਂ ਜਦੋਂ ਮੈਨੂੰ ਲੋੜ ਸੀ, ਪਰਿਵਾਰ ਦੇ ਵਿੱਚ ਇੰਨੀ ਤੰਗੀ ਸੀ, ਉਦੋਂ ਮੈਂ ਅਸਤੀਫਾ ਨਹੀਂ ਦਿੱਤਾ, ਪਾਰਟੀ ਲਈ ਕੰਮ ਕੀਤਾ, ਵਿਧਾਇਕ ਲਈ ਕੰਮ ਕੀਤਾ। ਹੁਣ ਮੈਨੂੰ ਪਰਿਵਾਰ ਦੇ ਵਿੱਚ ਪੂਰੀ ਤਰ੍ਹਾਂ ਸਭ ਕੁਝ ਸਹੀ ਤਰੀਕੇ ਨਾਲ ਚੱਲ ਰਿਹਾ ਹੈ, ਕੋਈ ਵੀ ਜਿਹੜਾ ਪੂਰਾ ਮਾਹੌਲ ਹੈ ਜਿਹੜਾ ਸੁਖਾਵੇਂ ਤਰੀਕੇ ਨਾਲ ਘਰ ਦੇ ਵਿੱਚ ਹੈ, ਮੈਂ ਅਸਤੀਫਾ ਪਰਿਵਾਰਕ ਮਜਬੂਰੀਆਂ ਕਾਰਨ ਨਹੀਂ ਦਿੱਤਾ। ਤਾਂ ਇਹ ਗੱਲ ਤਾਂ ਸਾਫ਼ ਹੋ ਗਈ ਹੈ ਕਿ ਪਾਰਟੀ ਦੇ ਵਿੱਚੋਂ ਕੁਝ ਵਰਕਰਾਂ ਦੇ ਆਪਸੀ ਜਿਹੜੇ ਉਹਨਾਂ ਦੇ ਨਾਲ ਰਿਸ਼ਤੇ ਸੀ ਉਹ ਸ਼ਾਇਦ ਖਰਾਬ ਹੋ ਗਏ ਜਾਂ ਫਿਰ ਉਹਨਾਂ ਦੀ ਓਨੀ ਚੱਲਦੀ ਨਹੀਂ ਸੀ ਜਿਹੜੇ PA ਸੀ, ਜਾਂ ਉਹਨਾਂ ਦੀ ਗੱਲ ਨੂੰ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ। ਇਸ ਕਰਕੇ ਹੋ ਸਕਦਾ ਕਿ ਅਸਤੀਫਾ ਵਿਧਾਇਕ ਦੇ PA ਨੇ ਦੇ ਦਿੱਤਾ ਹੈ, ਕਿਉਂਕਿ ਸਾਰਾ ਕੁਝ ਜਿਹੜਾ ਹੋਰ ਲੋਕਾਂ ਦੇ ਹੱਥ ਵਿੱਚ ਹੋਵੇਗਾ, PA ਦੀ ਓਨੀ ਜਿਹੜੀ ਹੈ ਪੁੱਗਤ ਨਹੀਂ ਹੋਵੇਗੀ, ਉਸ ਦੀ ਗੱਲ ਨਹੀਂ ਸੁਣੀ ਜਾਂਦੀ ਹੋਵੇਗੀ, ਤਾਂ ਹੀ ਉਸ ਦੇ ਵੱਲੋਂ ਐਡਾ ਵੱਡਾ ਕਦਮ ਚੁੱਕਿਆ ਗਿਆ ਹੈ। ਜਿਹੜਾ ਬੰਦਾ ਲੰਬੇ ਸਮੇਂ ਤੋਂ ਵਿਧਾਇਕ ਦੇ ਨਾਲ ਹੋਵੇ, ਜਦੋਂ ਤੋਂ ਵਿਧਾਇਕ ਚੁਣੇ ਗਏ ਲਾਭ ਸਿੰਘ ਉੱਗੋਕੇ, ਉਦੋਂ ਤੋਂ ਪਾਰਟੀ ਦੇ ਲਈ ਕੰਮ ਕਰਦਾ ਰਿਹਾ ਹੋਵੇ, ਤਾਂ ਉਸ ਦੇ ਵੱਲੋਂ ਅਚਾਨਕ ਅਸਤੀਫਾ ਦੇ ਦੇਣਾ ਕੋਈ ਛੋਟੀ ਗੱਲ ਨਹੀਂ ਹੈ। ਤਾਂ ਇਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਸਭ ਕੁਝ ਠੀਕ ਦਿਖਾਈ ਨਹੀਂ ਦਿੰਦਾ। ਕਿਤੇ ਆਪਣੇ ਹੀ ਵਿਧਾਇਕਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਸਸਪੈਂਡ ਕਰ ਦਿੱਤਾ ਜਾਂਦਾ ਹੈ, ਕਦੇ ਭਰੇ ਮਨ ਦੇ ਨਾਲ ਅਸਤੀਫੇ ਅਨਮੋਲ ਗਗਨ ਮਾਨ ਵਰਗੀਆਂ ਵਿਧਾਇਕਾਂ ਦੇ ਵੱਲੋਂ ਦੇ ਦਿੱਤੇ ਜਾਂਦੇ ਹੈ।
ਅਤੇ ਵਿਧਾਇਕਾਂ ਦੇ PA ਵੀ ਹੁਣ ਅਸਤੀਫੇ ਦੇਣੇ ਸ਼ੁਰੂ ਕਰ ਚੁੱਕੇ ਨੇ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਤਰ੍ਹਾਂ ਖਿਲਾਰਾ ਅੰਦਰ ਖਾਤੇ ਹੁਣ ਸੁਲਗਦਾ ਦਿਖਾਈ ਦੇ ਰਿਹਾ, ਜੋ ਕਿ ਲਾਵਾ ਦੇ ਰੂਪ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਫੁੱਟਦਾ ਦਿਖਾਈ ਦੇਵੇਗਾ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜੋ ਇਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਕਿਉਂਕਿ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵੀ ਕੁਝ ਵਰਕਰਾਂ ਦੇ ਵੱਲੋਂ ਅਸਤੀਫੇ ਦੇ ਦਿੱਤੇ ਗਏ ਨੇ, ਤਾਂ ਇਸ ਅਸਤੀਫਿਆਂ ਦੇ ਦੌਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਭਵਿੱਖ ਦੇ ਵਿੱਚ ਕਿੰਨੇ ਵੱਡੇ ਧਮਾਕੇ ਆਮ ਆਦਮੀ ਪਾਰਟੀ ਵਿੱਚ ਹੋ ਸਕਦੇ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।